ਹੋਰ ਕਰ ਲਿਆ ਕੰਮ?
ਹਾਂਜੀ ਹਾਂ, ਕੰਮ ਕਰ ਲਿਆ ਜੀ ਵਧੀਆ।
ਅੱਛਾ ਅੱਛਾ, ਤਰਪਾਈ ਤਰਪੂਈ ਜੀ ਕਰਨ ਲੱਗ ਗਈ ਹੈ?
ਹਾਂਜੀ, ਆ ਕਿਸੇ ਦੇ ਸੂਟ ਆਏ ਹੋਏ ਤੇ ਬਣਾ ਕੇ ਮੈਂ ਕਿਹਾ ਹੁਣ ਤਰਪਾਈ ਵੀ ਕਰੀ ਦੇਵਾਂ।
ਅੱਛਾ। ਠੀਕ ਹੈ, ਤੇ ਮੈਂ ਤਾਂ ਤੈਨੂੰ ਹੋਰ ਕਹਿੰਦਾ ਸੀ।
ਹਾਂਜੀ।
ਤੇਰੇ ਨਾਲ ਐ ਰਾਏ ਜੀ ਕਰਦਾ ਸੀ ਮੈਂ, ਮੈਂ ਕਿਹਾ ਵੀ ਹੁਣ ਤਾਂ ਤਿੰਨ ਚਾਰ ਦਿਨ ਹੋ ਗਏ ਆਪਾਂ ਇਹਨੂੰ ਦੇਖਦੇ ਨੂੰ ਮੁੰਡੇ ਨੂੰ।
ਹਾਂਜੀ।
ਵੀ ਆਪਾਂ ਜੇ ਕਿਸੇ ਵਧੀਆ ਜਿਹੇ ਡਾਕਟਰ ਲਵੇ ਦਿਖਾ ਲਈਏ।
ਹਾਂ ਜੀ, ਦਿਖਾ ਲਾਣੇ ਜੀ, ਮੈਨੂੰ ਵੀ ਕਈ ਦਿਨਾਂ ਤੋਂ ਐਂ ਜਿਹੋ ਹੋਇਆ ਪਿਆ, ਥੋੜਾ ਜਿਹਾ ਐਂ ਕਰੀ ਜਾਂਦਾ ਇਹ।
ਹਾਂ, ਇਹ ਗਲਤ ਜਿਹਾ ਕਰੀ ਜਾਂਦਾ ਵਿਵਹਾਰ ਜਾਂ ਹਰੇਕ ਗੱਲ ਤੇ ਹਾ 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 ਹਾ।
ਹਾਂਜੀ, ਹਾਂ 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 ਮੈਂ ਵੀ ਨੋਟ ਜੀ ਕਰੀ ਜਾਂਦੀ ਇਹਦੀ ਗੱਲ ਨੂੰ ਵੀ ਐਂ ਜੇ ਕਾਹਤੋਂ ਕਰੀ ਜਾਂਦਾ ਹੈ।
ਕੋਈ ਐ। ਹਾਂ।
ਪਹਿਲਾਂ ਤਾਂ ਮੈਨੂੰ ਇਹਦੀ ਵੀ ਚਲ ਊਂ ਕਰਦਾ ਜਾਣ ਕੇ ਹੱਸਦਾ ਹੋਊਗਾ।
ਮੰਮਾ, ਆ ਲਓ, ਤੁਹਾਡਾ ਫੋਨ ਆ ਗਿਆ, ਆ ਲਓ।
ਹੈਲੋ ਹੈਲੋ, ਹਾਂਜੀ ਹਾਂਜੀ, ਹਾਂ ਮੈਮ, ਹਾਂ ਜੀ, ਹਾਂਜੀ, ਅਸੀਂ ਦਿਖਾਵਾਂਗੇ ਜੀ ਡਾਕਟਰ ਨੂੰ। ਅਸੀਂ ਵੀ ਇਹੀ ਰਾਏ ਜੀ ਕਰਦੇ ਸੀਗੇ ਆਪਸੇ ਵੀ ਅਸੀਂ ਵੀ ਕਈ ਦਿਨਾਂ ਤੋਂ ਦੇਖੀ ਜਾਂਦੇ ਇਹਨੂੰ, ਐਂ ਜੇ ਕਰੀ ਜਾਂਦਾ ਹਾਂ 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 ਹਾਂ। ਅਸੀਂ ਵੀ ਹੁਣ ਐਂ ਰਾਏ ਕਰਦੇ ਸੀਗੇ ਵੀ ਹੁਣ ਆਪਾਂ ਇਹਨੂੰ ਇੱਕ ਨਾ ਦਿਨ ਦੇ ਵਿੱਚ ਦਿ- ਡਾਕਟਰ ਨੂੰ ਦਿਖਾ ਦਈਏ। ਠੀਕ ਹੈ ਜੀ, ਠੀਕ ਹੈ ਮੈਮ, ਓਕੇ। ਮੈਡਮ ਦਾ ਫੋਨ ਸੀ ਸਕੂਲ ਚੋਂ।
ਅੱਛਾ।
ਹਾਂ, ਦਿਲਪ੍ਰੀਤ ਦੀ ਇਸੇ ਗੱਲ ਵਾਸਤੇ ਹੀ ਕਹਿੰਦੇ ਸੀ।
ਹਾਂ, ਉੱਥੇ ਵੀ ਫਿਰ ਸਕੂਲ 'ਚ ਵੀ ਐਂ ਕਰਦਾ ਹੋਊਗਾ।
ਹੂੰ, ਕਹਿੰਦੇ ਵੀ ਐਂ ਕਰੀ ਜਾਂਦਾ ਜਦੋਂ ਕਾਸੇ ਕੰਮ ਨੂੰ ਕਹਿੰਦੇ ਆ ਹਾ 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 ਕਹਿਣ ਲੱਗ ਜਾਂਦਾ।
ਅੱਛਾ।
ਹਾਂ, ਮੈਂ ਆਖਿਆ ਵੀ ਵੀ ਘਰੇ ਵੀ ਐਂ ਕਰਦਾ ਜੀ, ਵੀ ਕੋਈ ਨਾ, ਵੀ ਅਸੀਂ ਦਿਖਾਵਾਂਗੇ ਡਾਕਟਰ ਨੂੰ ਇੱਕ ਨਾ ਦੇ ਦਿਨ ਦੇ ਵਿੱਚ ਹੀ ਬਸ।
ਹੂੰ। ਚੱਲ ਫਿਰ ਮੈਂ, ਤੁਸੀਂ ਐਂ ਕਰਿਓ, ਅ, ਤੁਸੀਂ ਤਾਂ ਇਹਨੂੰ ਊਂ ਤਾਂ ਇਹ ਨਹੀਂ ਪਤਾ ਇਹ ਅ, ਪਰਾਂ ਉਰਾਂ ਢਲ ਜੇ।
ਹਾਂਜੀ। ਹਾਂਜੀ।
ਮੈਂ ਕੋਈ ਜਾ ਕੇ ਵਧੀਆ ਜਿਹਾ ਡਾਕਟਰ ਪੁੱਛ ਕੇ ਆਉਣਾ।
ਠੀਕ ਹੈ।
ਹਾਂ, ਤੁਸੀਂ ਜੇ ਤਾਂ ਇਹਨੂੰ ਵੜਿਆ ਕੇ ਜੇ ਜੇ ਤਾਂ ਮੰਨਦਾ ਹੋਇਆ ਤਾਂ ਐਂ ਬਿਠਾ ਲਿਓ ਗੱਡੀ 'ਚ।
ਨਹੀਂ ਜੀ, ਅਸੀਂ ਹੁਣ ਦੇਖਦੇ ਇਹਨੂੰ, ਪੁੱਛਦੀ ਹਾਂ, ਮੈਂ ਗੱਲ ਕਰਦੀ ਹਾਂ ਇਹਦੇ ਨਾਲ ਤੇ ਫਿਰ ਇਹਨੂੰ ਲੈ ਕੇ ਜਾਂਦੇ ਹਾਂ।
ਹਾਂ। ਹਾਂ।
ਠੀਕ ਹੈ ਜੀ।
ਠੀਕ, ਚੰਗਾ ਫਿਰ।
ਠੀਕ।
ਮੈਂ ਇਹਨੇ ਪੁੱਛ ਕੇ ਆਉਣਾ ਫਿਰ।
ਚੰਗਾ ਜੀ, ਦੇਖਦੇ ਹਾਂ, ਅਸੀਂ ਵੀ ਕਰਦੇ ਹਾਂ ਗੱਲ ਇਹਦੇ ਨਾਲ। ਉਰੇ ਆਵੇ ਮੁੰਡਿਆ।
ਹਾਂਜੀ ਅੰਮਾ, ਬੋਲੋ।
ਉਰੇ ਆ, ਉਰੇ ਬੈਠ।
ਹਾਂਜੀ ਅੰਮਾ।
ਹਾਂ, ਤੈਨੂੰ ਦਵਾਈ ਦਵਾ ਕੇ ਲਿਆਵਾਂਗੇ ਪੁੱਤ, ਚੱਲੀ ਸਾਡੇ ਨਾਲ ਹੋਰ।
ਹੈ? ਮੈਂ ਨਹੀਂ।
ਨਹੀਂ ਨਹੀਂ, ਕਿਉਂ? ਫੜੀ ਵੇ ਮੁੰਡਿਆ, ਫੜੀ ਇਹਨੂੰ, ਫੜੀ ਫੜੀ। ਐ ਬਚ ਜਾਏਗਾ ਫਿਰ ਨਾ, ਐ ਬਚ ਜਾਏਗਾ ਫਿਰ, ਮੈਂ ਰੱਸਾ ਲੈ ਕੇ ਆਉਣੀ ਆ।
ਹਾਏ, ਓਏ ਮੈਂ ਨਹੀਂ, ਹਾਏ। ਬਾਈ ਮੈਂ ਨਹੀਂ, ਹਾਏ।